ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਪਲਾਜ਼ੋ ਦੀ ਮੂਹਰੀ ਫੋਲਡ ਕਰਨਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਲੰਬਾਈ ਲੈ ਲੈਣੀ ਆ। ਜਿੰਨੀ ਵੀ ਉਹਨਾਂ ਦੀ ਲੰਬਾਈ ਆ, ਸਾਢੇ ਪੈਂਤੀ ਇੰਚ ਤਿਆਰ ਆ, ਤਾਂ ਆਪਾਂ ਸਾਢੇ ਪੈਂਤੀ ਇੰਚ ਦੇ ਉੱਤੇ ਇੱਕ ਮਾਰਕ ਕਰ ਲੈਣਾ ਹੈ। ਤੇ ਫਿਰ ਉਹ ਤੋਂ ਬਾਅਦ ਆਪਾਂ ਦੇਖ ਲੈਣਾ ਨੀਚੇ ਕਿੰਨਾ ਕੱਪੜਾ ਬਚਦਾ ਹੈ। ਨੀਚੇ ਹੈਗਾ ਜੀ ਢਾਈ ਢਾਈ ਇੰਚ, ਤਾਂ ਆਪਾਂ ਢਾਈ ਢਾਈ ਇੰਚ ਤੇ ਮਾਰਕ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਆਪਣੇ ਪਲਾਜ਼ੋ ਨੂੰ ਪੁੱਠਾ ਕਰ ਲੈਣਾ ਹੈ। ਹਾਂਜੀ, ਦੇਖੋ, ਪਲਾਜ਼ੋ ਨੂੰ ਪੁੱਠਾ ਕਰਨ ਤੋਂ ਬਾਅਦ ਆਪਾਂ ਦੇਖ ਲੈਣਾ ਕਿ ਆਪਣੇ ਮਾਰਕ ਕਿੱਥੇ ਕਿੱਥੇ ਹੋਏ ਹੋਏ ਨੇ। ਆਹ ਦੇਖੋ, ਸਾਰੇ ਆਪਣੇ ਨਿਸ਼ਾਨ ਹੁਣ ਦਿਸ ਰਹੇ ਨੇ ਆਪਾਂ ਨੂੰ। ਹੁਣ ਆਪਾਂ ਪ੍ਰੈਸ ਦੇ ਨਾਲ ਇਹਨਾਂ ਦੇ ਉੱਤੇ ਭੰਨ ਪਾ ਲੈਣਾ ਹੈ। ਤੇ ਇੱਕ ਵਾਰ ਪਲਾਜ਼ੋ ਨੂੰ ਇਸ ਤਰ੍ਹਾਂ ਫੜ ਕੇ ਇੱਧਰਲੇ ਪਾਸੇ ਵੀ ਭੰਨ ਪਾ ਲੈਣੇ ਨੇ। ਜਿੰਨੀ ਜਿੰਨੀ ਵੀ ਆਪਾਂ ਦੇਖੋ ਮੂਹਰੀ ਇੱਥੇ ਆਪਾਂ ਬਾਹਰ ਸ਼ੋਅ ਕਰਨੀ ਆ, ਡੇਢ ਇੰਚ ਦੀ ਜਾਂ ਫਿਰ ਦੋ ਦੀ, ਤਾਂ ਆਪਾਂ ਉੱਥੇ ਉੱਥੇ ਮਾਰਕ ਕਰ ਲੈਣਾ ਇੱਕ। ਹਾਂਜੀ, ਦੇਖੋ ਜੀ, ਮੂਹਰੀ ਫੋਲਡ ਹੋ ਚੁੱਕੀ ਆ ਆਪਣੀ। ਇਹ ਤੋਂ ਬਾਅਦ ਜੇ ਆਪਣਾ ਆਪਣੀ ਮਰਜ਼ੀ ਆ, ਚਾਹੇ ਤਾਂ ਆਪਾਂ ਇਹਨੂੰ ਤਰਪਾਈ ਕਰ ਸਕਦੇ ਹਾਂ, ਨਹੀਂ ਫਿਰ ਆਪਾਂ ਇਹਦੇ ਉੱਤੇ ਇੱਕ ਸਿਲਾਈ ਲਗਾ ਦਾਂਗੇ ਤੇ ਸੇਮ ਹੀ ਆਪਾਂ ਦੂਸਰੀ ਮੂਹਰੀ ਵੀ ਇਸ ਤਰ੍ਹਾਂ ਫੋਲਡ ਕਰ ਲਾਂਗੇ।